ਕਰ ਲੱਗਿਆ ਜੀ ਜਿਹਦਾ ਨਾਮ ਹੈ ਅਰਦਾਸ ਸਰਬੱਤ ਦੇ ਭਲੇ ਦੀ ਸੋ ਇਹ ਫਿਲਮ ਜਿਹੜੀ ਇਨਸਾਨੀ ਜਜ਼ਬਿਆਂ ਦੀ ਗੱਲ ਕਰਦੀ ਹੈ ਜਿਹੜੀ ਹਜੂਰ ਸਾਹਿਬ ਦੇ ਵਿੱਚ ਜਾ ਕੇ ਸ਼ੂਟ ਕੀਤੀ ਗਈ ਹੈ ਸਾਡਾ ਪੰਜਵਾਂ ਤਖਤ ਹੈ ਉਸ ਤਖਤ ਦੇ ਦਰਸ਼ਨ ਬਹੁਤ ਸਾਰੇ ਸਾਡੇ ਪੰਜਾਬੀ ਲੋਕਾਂ ਨੇ ਦੁਨੀਆਂ 'ਚ ਰਹਿੰਦੇ ਨੇ ਨਹੀਂ ਕੀਤੇ ਤਾਂ ਜ ਵੱਡੀ ਸਖਤੇ ਉਸ ਤਖਤ ਦੇ ਦਰਸ਼ਨ ਕਰਨ ਨੂੰ ਮਿਲਣਗੇ ਤੇ ਸਾਡੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਆਈਆਂ ਉਹਨਾਂ ਨੂੰ ਲੈ ਕੇ ਇੱਕ ਫਿਲਮ ਹੈ ਇਹ ਫਿਲਮ ਕਿਸੇ ਦੇ ਖਿਲਾਫ ਨਹੀਂ ਹੈ ਇਹ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਫਿਲਮ ਹੈ ਕਿ ਆਪਾਂ ਆਪਸੀ ਜਿਹੜਾ ਪੇਮ ਪਿਆਰ ਸਾਡੇ 'ਚ ਖਤਮ ਹੁੰਦਾ ਜਾਂਦਾ ਹੈ ਉਹ ਪੇਮ ਪਿਆਰ ਦੁਆਰੇ ਕਿਵੇਂ ਕਾਇਮ ਹੋਵੇ ਉਹਨੂੰ ਕਿਵੇਂ ਭਾਈਚਾਰੇ ਨੂੰ ਕੈਮਰਾ ਰੱਖ ਸਕਦੇ ਆ ਉਹਦੇ ਬਾਰੇ ਫਿਲਮ ਹੈ ਸੋ ਅਸੀਂ ਉਮੀਦ ਕਰਦੇ ਆ ਕਿ ਸਿਨੇਮੇ ਦੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ ਇਹ ਗੱਲ ਅਸੀਂ ਮੰਨਦੇ ਆ ਕਿ ਸਾਲ ਦੇ ਵਿੱਚ 55 ਤੋਂ 60 ਫਿਲਮ ਰਿਲੀਜ਼ ਹੁੰਦੀਆਂ ਸਾਰੀਆਂ ਫਿਲਮਾਂ ਨਹੀਂ ਚੰਗੀਆਂ ਹੁੰਦੀਆਂ ਪਰ ਇਹੋ ਜੀਆਂ ਫਿਲਮਾਂ ਕਦੇ-ਕਦੇ ਬਣਦੀਆਂ ਨੇ ਬਾਰ-ਬਾਰ ਨਹੀਂ ਬਣਦੀਆਂ ਇਸੇ ਕਰਕੇ ਸਾਡੀ ਜਿਹੜੀਆਂ ਦੋ ਪਹਿਲੀਆਂ ਫਿਲਮਾਂ ਨੂੰ ਬਹੁਤ ਸਾਰਾ ਮਾਣਾ ਮੁਹੀ ਪਿਆਰ ਮਿਲੇ ਸੋ ਇਹ ਸਾਡੀ ਜਿਵੇਂ ਕਹਿੰਦੇ ਫਰੈਂਚਾਈਜ਼ کہہ ਸਕਦੇ ਨੂੰ ਇਹ ਅਸੀਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਜਿੰਨੇ ਅਸੀਂ ਕਲਾਕਾਰ ਲੋਕਾਂ ਆ ਫਿਲਮ ਨਾਲ ਜੁੜੇ ਲੋਕ ਨੇ ਜਿੰਨੇ ਵੀ ਚਾਹੇ ਉਹ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ ਗਿੱਪੀ ਗਰੇਵਾਲ ਨੇ ਫਿਲਮ ਨਿਰਦੇਸ਼ਿਤ ਕੀਤੀ ਹੈ ਜੀ ਪਹਿਲੀ ਫਿਲਮ ਵੀ ਜਿਹੜੀ 2016 ਦੇ ਵਿੱਚ ਉਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਐਜ਼ ਅ ਡਾਇਰੈਕਟਰ ਅਰਦਾਸ ਫਿਲਮ ਤੋਂ ਤਾਂ ਫਿਰ ਦੂਜੀ ਫਿਲਮ ਜਿਹੜੀ ਡਾਇਰੈਕਟ ਕੀਤੀ ਉਹ ਸੀਗੀ 2019 ਦੇ ਵਿੱਚ ਅਰਦਾਸ ਕਰਾਂ ਸੋ ਹੁਣ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਆ ਰਹੀ ਹੈ ਤੁਸੀਂ ਬਹੁਤ ਸਾਰਾ ਸਾਨੂੰ ਪਿਆਰ ਦਿੰਨੇ ਹੋ ਪਰ ਅਸੀਂ ਸਮਝਦੇ ਹਾਂ ਇਹ ਸਾਡੀ ਫਿਲਮ ਹੈ ਇਹ ਪੰਜਾਬੀਆਂ ਦੀ ਫਿਲਮ ਹੈ ਪੰਜਾਬੀ ਕਲਚਰ ਦੀ ਫਿਲਮ ਹੈ ਕਿਉਂਕਿ ਸਾਡੇ ਹਿੱਸੇ ਪੰਜਾਬੀਆਂ ਦੇ ਆਇਆ ਜਦੋਂ ਅਸੀਂ ਕੋਈ ਪ੍ਰੇਅਰ ਕਰਦੇ ਹਾਂ ਅਰਦਾਸ ਕਰਦੇ ਹਾਂ ਦੁਆ ਕਰਦੇ ਹਾਂ ਸਤਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਤਾਂ ਜਦੋਂ ਅਖੀਰਲੀ ਪੰਕਤੀ ਅਰਦਾਸ ਦੀ ਬੋਲਦੇ ਹਾਂ ਅਸੀਂ ਕਹਿੰਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਪਾਣੇ ਸਰਬੱਤ ਦਾ ਭਲਾ ਸੋ ਸਰਬੱਤ ਦਾ ਭਲਾ ਆਪਾਂ ਅੱਜ ਨਿੱਜ ਇਨਾਂ ਭਾਰੂ ਹੋ ਗਏ ਆਪਾਂ ਸਾਰੇ ਬੰਦੇ ਆਪਣੇ ਆਪਣੇ ਲਈ ਚੀਜ਼ਾਂ ਮੰਗਦੇ ਆਂ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਲੋੜ ਹੈ ਇਸ ਕਰਕੇ ਅਸੀਂ ਇਹ ਫਿਲਮ ਲੈ ਕੇ ਤੁਹਾਡੇ ਹਾਜ਼ਰ ਹੋਏ ਆਂ ਉਮੀਦ ਕਰਦੇ ਆਂ ਕਿ ਦਰਸ਼ਕ ਸਾਡੀ ਇਸ ਫਿਲਮ ਨੂੰ ਬਹੁਤ ਵੱਡਾ ਹੰਗਾਰਾ ਦੇਣਗੇ ਇਸੇ ਕਰਕੇ ਅੱਜ ਅਸੀਂ ਇੱਥੇ ਮਨਜੀਤ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਆ ਉਹਨਾਂ ਕੋਲ ਅਸ਼ੀਰਵਾਦ ਲੈਣ ਲਈ ਪਹੁੰਚੇ ਆ ਇਹ ਸੱਚੇ ਪਾਤਸ਼ਾਹ ਅਸੀਂ ਤੇਰੀਆਂ ਸਖਿਆਮਾਂ ਦੇ ਉੱਤੇ ਫਿਲਮ ਬਣਾ ਰਹੇ ਆ ਸੋ ਆਪਣਾ ਮਿਹਰ ਭਰੇ ਹੱਥ ਸਾਡੇ ਤੇ ਰੱਖੋ ਜਿਹੜੀ ਇਹ ਫਿਲਮ ਹੈਗੀ ਜਿਵੇਂ ਪਹਿਲਾਂ ਅਰਦਾਸ ਤੋਂ ਹੋਰੀ ਅੱਗੇ ਨਹੀਂ ਚੱਲਦੀ ਉਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਹੀਂ ਕਰਨਾ ਚਾਹੁੰਦੇ ਆ ਇਸ ਨੂੰ ਰਹੀਂ ਵੀ ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮਖ ਦਾ ਕੈਰੈਕਟਰ ਜਿਹੜਾ ਘੁੱਗੀ ਭਾਜੀ ਕਰਦੇ ਸੀਗੇ ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ ਉਸ ਤਰ੍ਹਾਂ ਦੀ ਫਿਲਮਾਂ ਵੀ ਇਹਦੇ ਵਿੱਚ ਸਟਾਰ ਕਾਸਟ ਕਿਹੜੀ-ਕਿਹੜੀ ਹੈਗੀ ਆ ਜੀ ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ ਗੁਰਪ੍ਰੀਤ ਘੋਗੀ ਆ ਰਾਣਾ ਜੰਗ ਬਹਾਦਰ ਸਰਦਾਰ ਸੋਹੀ ਗੁਰਪ੍ਰੀਤ ਪੰਗੂ ਅ ਸੀਮਾ ਕੌਸ਼ਲ ਪ੍ਰਿੰਸ ਜੀ ਨੇ ਮਰਜੀ ਦਿਰਾਉਣੇ ਮੈਨੂੰ ਵੀ ਮੌਕਾ ਮਿਲਿਆ ਸਾ ਥੋੜਾ ਪਿਛਲੀ ਫਿਲਮ ਦੇ ਵਿੱਚ ਅਰਦਾਸ ਬੜਾ ਵੱਖਰਾ ਕੈਰੈਕਟਰ ਹੁੰਦਾ ਰ ਹੋਰ ਕੀਤਾ ਸੀ ਇਹਦੇ ਵਿੱਚ ਵੀ ਵੱਖਰੇ ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ ਪਹਿਲਾਂ ਨਹੀਂ ਦੱਸਣਾ ਫਿਰ ਤੁਸੀਂ ਫਿਰ ਦੇਖਣੀ ਨਹੀਂ ਹੈ ਅਰਦਾਸ ਸਰਬਤ ਦੇ ਭਲੇ ਦੀ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀਆਂ ਬਾਕੀ ਦੀਆਂ ਗੱਲਾਂ ਬਲਕਿ ਦਬਾਈ ਜੀ ਨੇ ਕਰਤੀਆਂ ਸੋ ਅਸੀਂ ਇੱਥੇ ਮੈਂ ਪਹਿਲੀ ਵਾਰੀ ਮੱਥਾ ਟੇਕਿਆ ਮਨਜੀ ਸਾਹਿਬ ਗੁਰਦੁਆਰਾ ਸਾਹਿਬ ਤੇ ਪਹਿਲੀ ਵਾਰੀ ਮੈਂ ਇੱਥੇ ਆ ਔਰ ਬੜਾ ਚੰਗਾ ਲੱਗਾ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣ ਸਾਰਿਆਂ ਤੇ ਮੇਰੇ ਪਰ ਹੱਥ ਰੱਖਣ ਤੇ 13 ਸਪਟੈਂਬਰ ਨੂੰ ਉਹ ਦੇਖ ਕੇ ਹੀ ਪਤਾ ਲੱਗਿਆ ਜਿਹੜੀ ਤੁਸੀਂ ਪਹਿਲਾਂ ਫਿਲਮਾਂ ਕਰਦੇ ਹੋ ਜਿਵੇਂ ਵਾਰਨਿੰਗ ਹੋਗੀ ਜਾਂ ਫਿਰ ਫੰਮੇ ਵਾਲੇ ਰੋਲ ਨੇ ਤੁਹਾਡੇ ਇਸ ਫਿਲਮ ਦੇ ਵਿੱਚ ਕਿਹੋ ਜਿਹਾ ਤੁਹਾਡਾ ਕਰੈਕਟਰ ਹੋਊਗਾ ਕਿਉਂਕਿ ਜਿਹੜੀ ਇਹ ਫਿਲਮ ਸਰਬਦੈ ਭਲੇ ਅਰਦਾਸ ਲਈ ਹੈਗੀ ਅਤੇ ਇਹ ਟਰਪੀ ਦੀ ਅਸਲ ਲੱਗ ਹਾਂਜੀ ਹਾਂਜੀ ਜਿੱਦਾਂ ਦਾ ਨਾਮ ਫਿਲਮ ਦਾ ਉਦਾਂ ਦਾ ਹੀ ਮੇਰਾ ਰੋਲ ਹੈ ਤੇ ਤੁਹਾਨੂੰ ਖੁਸ਼ੀ ਮਿਲੂਗੀ ਤੁਸੀਂ ਸਾਰੇ ਦੇਖ ਕੇ ਆਉਂਗੇ ਤੁਹਾਨੂੰ ਚੰਗਾ ਲੱਗੂਗਾ 13 ਸਤੰਬਰ ਅਰਦਾਸ ਸਰਬਦੈ ਭਲੇ ਲਈ ਅੱਜ ਅਸੀਂ ਸਾਡੀ ਫਿਲਮ ਆ ਰਹੀ ਹੈ ਜੀ 13 ਸਤੰਬਰ ਅਰਦਾਸ ਸਰਬਤ ਦੇ ਭਲੇ ਦੀ ਪਹਿਲਾਂ ਸਾਡੀ ਫਿਲਮ ਆਈ ਸੀ 2000 ਦੇ ਵਿੱਚ ਜਿਹਦਾ ਨਾਮ ਅਰਦਾਸ ਸੀਗਾ ਫਿਰ ਦੂਜੀ ਇੱਕ ਫਿਲਮ ਜਿਹੜੀ ਆਈ ਉਹਦਾ ਅਗਲਾ 파ਟ ਸੀਗਾ ਅਰਦਾਸ ਕਰਾਂ ਉਹ 2019 ਚ ਆਈ ਤੇ 2022 ਦੇ ਵਿੱਚ 13 ਸਤੰਬਰ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਫਿਲਮ ਰੀਲਿਸ ਕਰਨ ਲੱਗੇ ਜੀ ਜਿਹਦਾ ਨਾਮ ਹੈ ਅਰਦਾਸ ਸਰਬਤ ਦੇ ਭਲੇ ਦੀ ਸੋ ਇਹ ਫਿਲਮ ਜਿਹੜੀ ਇਨਸਾਨੀ ਜਜ਼ਬਿਆਂ ਦੀ ਗੱਲ ਕਰਦੀ ਹੈ ਜਿਹੜੀ ਹਜ਼ੂਰ ਸਾਹਿਬ ਦੇ ਵਿੱਚ ਜਾ ਕੇ ਸ਼ੂਟ ਕੀਤੀ ਗਈ ਹੈ ਸਾਡਾ ਪੰਜਵਾਂ ਤਖਤ ਹੈ ਉਸ ਤਖਤ ਦੇ ਦਰਸ਼ਨ ਬਹੁਤ ਸਾਰੇ ਸਾਡੇ ਪੰਜਾਬੀ ਲੋਕਾਂ ਨੇ ਦੁਨੀਆ 'ਚ ਰਹਿੰਦੇ ਨੇ ਨਹੀਂ ਕੀਤੇ ਤਾਂ ਅੱਜ ਵੱਡੀ ਸਕਰੀਨ ਤੇ ਉਸ ਤਖਤ ਦੇ ਦਰਸ਼ਨ ਕਰਨ ਨੂੰ ਮਿਲਣਗੇ ਤੇ ਸਾਡੇ ਪੰਜਾਬ ਦੇ ਵਿੱਚ ਜਿਹੋ ਜਿਹੀਆਂ ਚੀਜ਼ਾਂ ਚੱਲ ਰਹੀਆਂ ਉਨਾ ਨੂੰ ਲੈ ਕੇ ਇੱਕ ਫਿਲਮ ਹੈ ਇਹ ਫਿਲਮ ਕਿਸੇ ਦੇ ਖਿਲਾਫ ਨਹੀਂ ਹੈ ਇਹ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ ਫਿਲਮ ਹੈ ਕਿ ਆਪਾਂ ਆਪਸੀ ਜਿਹੜਾ ਪੇਮ ਪਿਆਰ ਸਾਡੇ ਚ ਖਤਮ ਹੁੰਦਾ ਜਾਂਦਾ ਉਹ ਪੇਮ ਪਿਆਰ ਦੁਬਾਰੇ ਕਿਵੇਂ ਕਾਇਮ ਹੋਵੇ ਉਹਨੂੰ ਕਿਵੇਂ ਭਾਈਚਾਰੇ ਨੂੰ ਕਾਇਮ ਰੱਖ ਸਕਦੇ ਹਾਂ ਉਹਦੇ ਬਾਰੇ ਫਿਲਮ ਹੈ ਸੋ ਅਸੀਂ ਉਮੀਦ ਕਰਦੇ ਹਾਂ ਕਿ ਸਿਨੇਮੇ ਦੇ ਵਿੱਚ ਕਈ ਵਾਰ ਦਰਸ਼ਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਚੰਗੀਆਂ ਫਿਲਮਾਂ ਨਹੀਂ ਆਉਂਦੀਆਂ ਇਹ ਗੱਲ ਅਸੀਂ ਮੰਨਦੇ ਹਾਂ ਕਿ ਸਾਲ ਦੇ ਵਿੱਚ 55 ਤੋਂ 60 ਫਿਲਮਾਂ ਰਿਲੀਜ਼ ਹੁੰਦੀਆਂ ਸਾਰੀਆਂ ਫਿਲਮਾਂ ਨਹੀਂ ਚੰਗੀਆਂ ਹੁੰਦੀਆਂ ਪਰ ਇਹੋ ਜੀਆਂ ਫਿਲਮਾਂ ਕਦੇ-ਕਦੇ ਬਣਦੀਆਂ ਨੇ ਬਾਰ-ਬਾਰ ਨਹੀਂ ਬਣਦੀਆਂ ਇਸੇ ਕਰਕੇ ਸਾਡੀ ਜਿਵੇਂ ਦੋ ਪਹਿਲੀਆਂ ਫਿਲਮਾਂ ਨੂੰ ਬਹੁਤ ਸਾਰਾ ਮਾਣਾ ਮੁਹੀ ਪਿਆਰ ਮਿਲੇ ਸੋ ਇਹ ਸਾਡੀ ਜਿਵੇਂ ਕਹਿੰਦੇ ਫਰੈਂਚਾਈਜ਼ ਕਹਿ ਸਕਦੇ ਇਹਨੂੰ ਕਿ ਅਸੀਂ ਸਮਾਜਿਕ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਜਿੰਨੇ ਅਸੀਂ ਕਲਾਕਾਰ ਲੋਕਾਂ ਫਿਲਮ ਨਾਲ ਜੁੜੇ ਲੋਕ ਨੇ ਜਿੰਨੇ ਵੀ ਚਾਹੇ ਉਹ ਪ੍ਰੋਡਿਊਸਰ ਨੇ ਚਾਹੇ ਡਾਇਰੈਕਟਰ ਨੇ ਗਿੱਪੀ ਗਰੇਵਾਲ ਨੇ ਫਿਲਮ ਨਿਰਦੇਸ਼ਿਤ ਕੀਤੀ ਹੈ ਜੀ ਪਹਿਲੀ ਫਿਲਮ ਵੀ ਜਿਹੜੀ 2016 ਦੇ ਵਿੱਚ ਉਹਨਾਂ ਨੇ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਐਜ਼ ਅ ਡਾਇਰੈਕਟਰ ਅਰਦਾਸ ਫਿਲਮ ਤੋਂ ਤਾਂ ਫਿਰ ਦੂਜੀ ਫਿਲਮ ਜਿਹੜੀ ਡਾਇਰੈਕਟ ਕੀਤੀ ਉਹ ਸੀ ਵੀ 2019 ਦੇ ਵਿੱਚ ਅਰਦਾਸ ਕਰਾਂ ਸੋ ਹੁਣ ਅਰਦਾਸ ਸਰਬੱਤ ਦੇ ਭ ਪਰ ਅਸੀਂ ਸਮਝਦੇ ਆਏ ਸਾਡੀ ਫਿਲਮ ਹੈ ਇਹ ਪੰਜਾਬੀਆਂ ਦੀ ਫਿਲਮ ਹੈ ਪੰਜਾਬੀ ਕਲਚਰ ਦੀ ਫਿਲਮ ਹੈ ਪੰਜਾਬੀ ਬੋਲੀ ਦੀ ਫਿਲਮ ਹੈ ਸਰਬੱਤ ਦੇ ਭਲੇ ਦੀ ਫਿਲਮ ਹੈ ਕਿਉਂਕਿ ਸਾਡੇ ਹਿੱਸੇ ਪੰਜਾਬੀਆਂ ਦੇ ਆਇਆ ਜਦੋਂ ਅਸੀਂ ਕੋਈ ਪ੍ਰੇਅਰ ਕਰਦੇ ਹਾਂ ਅਰਦਾਸ ਕਰਦੇ ਹਾਂ ਦੁਆ ਕਰਦੇ ਹਾਂ ਸਤਿਗੁਰੂ ਅੱਗੇ ਪ੍ਰਾਰਥਨਾ ਕਰਦੇ ਹਾਂ ਤਾਂ ਜਦੋਂ ਅਖੀਰਲੀ ਪੰਕਤੀ ਅਰਦਾਸ ਦੀ ਬੋਲਦੇ ਹਾਂ ਅਸੀਂ ਕਹਿੰਦੇ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸੋ ਸਰਬੱਤ ਦਾ ਭਲਾ ਆਪਾਂ ਅੱਜ ਨਿੱਜ ਇਹਨਾਂ ਭਾਰੂ ਹੋ ਗਏ ਆਪਾਂ ਸਾਰੇ ਬੰਦੇ ਆਪਣੇ ਆਪਣੇ ਲਈ ਚੀਜ਼ਾਂ ਮੰਗਦੇ ਆਂ ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੀ ਲੋੜ ਹੈ ਇਸ ਕਰਕੇ ਅਸੀਂ ਇਹ ਫਿਲਮ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਉਮੀਦ ਕਰਦੇ ਹਾਂ ਕਿ ਦਰਸ਼ਕ ਸਾਡੀ ਇਸ ਫਿਲਮ ਨੂੰ ਬਹੁਤ ਵੱਡਾ ਹੰਗਾਰਾ ਦੇਣਗੇ ਇਸੇ ਕਰਕੇ ਅੱਜ ਜਿਵੇਂ ਅਸੀਂ ਇੱਥੇ ਮੰਜੀ ਸਾਹਿਬ ਬਾਬਾ ਜੀ ਦੇ ਦਰਸ਼ਨ ਕਰਨ ਲਈ ਪਹੁੰਚੇ ਹਾਂ ਉਹਨਾਂ ਕੋਲ ਅਸ਼ੀਰਵਾਦ ਲੈਣ ਲਈ ਪਹੁੰਚੇ ਹਾਂ ਇਹ ਸੱਚੇ ਪਾਤਸ਼ਾਹ ਅਸੀਂ ਤੇਰੀਆਂ ਸਖਿਆਮਾਂ ਦੇ ਉੱਤੇ ਫਿਲਮ ਬਣਾ ਰਹੇ ਹਾਂ ਸੋ ਆਪਣਾ ਮਿਹਰ ਭਰੇ ਹੱਥ ਸਾਡੇ ਤੇ ਰੱਖੋ ਜਿਹੜੀ ਇਹ ਫਿਲਮ ਹੈਗੀ ਜਿਵੇਂ ਪਹਿਲਾਂ ਅਰਦਾਸ ਤੌਰ ਤੇ ਹੋਰੀ ਅੱਗੇ ਨਹੀਂ ਚੱਲਦੀ ਉਦਾਂ ਦੀ ਫਿਲਮ ਹੈ ਜਿਹਦੇ ਵਿੱਚ ਅਸੀਂ ਗੁਰਬਾਣੀ ਦਾ ਪ੍ਰਚਾਰ ਜਿਹੜੀ ਫਿਲਮ ਰਾਹੀਂ ਕਰਨਾ ਚਾਹੁੰਦੇ ਹਾਂ ਇਸ ਫਿਲਮ ਰਾਹੀਂ ਵੀ ਜਿਹੜਾ ਪਹਿਲੇ ਫਿਲਮ ਤੁਸੀਂ ਦੇਖਿਆ ਕਿ ਗੁਰਮਖ ਦਾ ਕੈਰੈਕਟਰ ਜਿਹੜਾ ਗੁੱਗੀ ਭਾਜੀ ਕਰਦੇ ਸੀਗੇ ਉਹ ਗੁਰਬਾਣੀ ਦਾ ਪ੍ਰਚਾਰ ਕਿਵੇਂ ਵਿਆਖਿਆ ਸਹਿਤ ਕਰਦਾ ਲੋਕਾਂ ਦੇ ਨਾਲ ਉਸ ਤਰ੍ਹਾਂ ਦੀ ਫਿਲਮਾਂ ਵੀ ਇਸ ਦੇ ਵਿੱਚ ਸਟਾਰ ਕਾਸਟ ਕਿਹੜੀ-ਕਿਹੜੀ ਹੈਗੀ ਜੀ ਇਹਦੇ ਵਿੱਚ ਗਿੱਪੀ ਗਰੇਵਾਲ ਹੈ ਜੀ ਗੁਰਪ੍ਰੀਤ ਖੋਗੀ ਆ ਰਾਣਾ ਜੰਗ ਬਹਾਦਰ ਸਰਦਾਰ ਸੋਹੀ ਗੁਰਪ੍ਰੀਤ ਪੰਗੂ ਅ ਸੀਮਾ ਕੌਸ਼ਲ ਪ੍ਰਿੰਸ ਜੀ ਨੇ ਮਨਜੀਤ ਰੌਣੇ ਮੈਨੂੰ ਕਾ ਮਿਲਿਆ ਸਾ ਥੋੜਾ ਪਿਛਲੀ ਫਿਲਮ ਦੇ ਵਿੱਚ ਅਸੀਂ ਬੜਾ ਵੱਖਰਾ ਜਿਹਾ ਕੈਰੈਕਟਰ ਤਿਆਰ ਕੀਤਾ ਸੀ ਇਹਦੇ ਵਿੱਚ ਵੀ ਵੱਖਰੇ ਇਹਦੇ ਵਿੱਚ ਵੀ ਵੱਖਰੇ ਹੋਊਗਾ ਜੀ ਪਹਿਲਾਂ ਨਹੀਂ ਦੱਸਣਾ ਫਿਰ ਤੁਸੀਂ ਫਿਰ ਦੇਖਣੀ ਵੀ ਹੈਗੀ ਚਲ ਪਰੇ ਅ ਅਰਦਾਸ ਸਰਬਤ ਦੇ ਭਲੇ ਦੀ ਤੇ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣ ਜਾਣੀਆਂ ਬਾਕੀ ਦੀਆਂ ਗੱਲਾਂ ਬਲਕਿ ਦਬਾਈ ਜਿਨੇ ਕਰਦੀਆਂ ਸੋ ਅਸੀਂ ਇੱਥੇ ਮੈਂ ਪਹਿਲੀ ਵਾਰੀ ਮੱਥਾ ਟੇਕਿਆ ਗੁਰਦੁਆਰਾ ਸਾਹਿਬ ਤੇ ਪਹਿਲੀ ਵਥਿਆ ਔਰ ਬੜਾ ਚੰਗਾ ਲੱਗਾ ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ ਚ ਰੱਖਣ ਸਾਰਿਆਂ ਤੇ ਮੇਰੇ ਪਰ ਹੱਥ ਰੱਖਣ ਤੇ 13 ਸਤੰਬਰ ਨੂੰ ਉਹ ਦੇਖ ਕੇ ਹੀ ਪਤਾ ਲੱਗਦਾ ਜਿਹੜੀ ਤੁਸੀਂ ਪਹਿਲਾਂ ਫਿਲਮਾਂ ਕਰਦੇ ਜਿਵੇਂ ਬੋਡਿੰਗ ਹੋ ਗਈ ਜਾਂ ਫਿਰ ਭੰਮੇ ਵਾਲੇ ਰੋਲ ਨੇ ਤੁਹਾਡੇ ਇਸ ਫਿਲਮ ਦੇ ਵਿੱਚ ਕਿਹੋ ਜਿਹਾ ਤੁਹਾਡਾ ਕਰੈਕਟਰ ਹੋਊਗਾ ਕਿਉਂਕਿ ਜਿਹੜੀ ਇਹ ਫਿਲਮ ਸਰਵਾਦੇ ਭਲੇ ਅਰਦਾਸ ਲਈ ਹੈਗੀ ਆ ਤੇ ਇਹ ਟੌਪ ਦੀ ਅਸਲ ਹੈ ਹਾਂਜੀ ਹਾਂਜੀ ਜਿੱਦਾਂ ਦਾ ਨਾਮ ਫਿਲਮ ਦਾ ਉਦਾਂ ਦਾ ਹੀ ਮੇਰਾ ਰੋਲ ਹੈ ਤੇ ਤੁਹਾਨੂੰ ਖੁਸ਼ੀ ਮਿਲੂਗੀ ਤੁਸੀਂ ਸਾਰੇ